ਇਹੋ ਗੱਲ ਹੋਈ ਵੀ ਉਹਨਾਂ ਦੀ ਕੋਈ ਗੱਡੀ ਵਗੈਰਾ ਜਾਂ ਉਹਨਾਂ ਦੇ ਕੋਲ ਪੈਸੇ ਧੇਲੇ ਦੀ ਲੁੱਟ ਖੋਹ ਲਈ ਜਿਹੜੇ ਉਹਨਾਂ 'ਤੇ ਜਿਹੜਾ ਜਾਨੀ ਹਮਲਾ ਕੀਤਾ ਗਿਆ ਜਿਹਦੇ।
ਵਿਦੇਸ਼ ਦੀ ਧਰਤੀ ਤੋਂ ਇੱਕ ਵਾਰ ਫਿਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਰਮਨਦੀਪ ਸਿੰਘ, ਜੋ ਕਿ 2018 ਦੇ ਵਿੱਚ ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਵਾਸਤੇ ਨਿਊਜ਼ੀਲੈਂਡ ਦੀ ਧਰਤੀ 'ਤੇ ਗਿਆ ਸੀ, ਜਿਸ ਨਾਲ ਕਿ ਉੱਥੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਉੱਥੋਂ ਦੇ ਕੁਝ ਲੋਕਾਂ ਵੱਲੋਂ ਲੁੱਟ ਦੀ ਨੀਅਤ ਨਾਲ ਜੋ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਮੇਰੇ ਨਾਲ ਮੌਜੂਦ ਨੇ ਰਮਨਦੀਪ ਦੇ ਪਰਿਵਾਰਕ ਮੈਂਬਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਿਵੇਂ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹ ਜਿਹੜੀ ਕੋਈ ਅਜਿਹੀ ਘਟਨਾ ਜਿਹੜੀ ਉੱਥੇ ਵਾਪਰ ਗਈ ਹੈ?
ਇਹ ਜਿਹੜੀ ਘਟਨਾ 18 ਦਸੰਬਰ 12:10 'ਤੇ ਜੋ ਨਿਊਜ਼ੀਲੈਂਡ ਦੇ ਟਾਈਮ 'ਤੇ ਟਾਈਮ ਹੈ ਉੱਥੇ ਵਾਪਰੀ ਅਤੇ ਸਾਨੂੰ ਜਿਹੜੀ ਇਹ ਇਨਫੋਰਮੇਸ਼ਨ ਜਿਹੜੀ ਕਰੈਕਟ ਜਿਹੜੀ ਹੈ 5:30 ਵਜੇ ਜਿਹੜੀ ਮਨੇਰ ਸਰ ਮੇਰੇ ਉਹਨਾਂ ਦੇ ਕੋਈ ਦੋਸਤ ਦਾ ਮੈਨੂੰ ਫੋਨ ਆਇਆ ਵੀ ਇਹ ਜਿਹੜੀ ਰਮਨ ਦੀ ਡੈੱਡ ਬੋਡੀ ਮਿਲੀ ਹੈ ਅਤੇ ਜਿਹਦੇ ਵਿੱਚ ਮ੍ਰਿਤਕ ਜਿਹੜੇ ਘੋਸ਼ਿਤ ਕੀਤੇ ਗਏ ਨੇ।
ਕਿਵੇਂ ਪਤਾ ਲੱਗਾ ਕਿ ਕੀ ਉੱਥੇ ਕਿਹਦੇ ਨਾਲ ਉਹਦਾ ਕੀ ਵਾਪਰਿਆ ਉੱਥੇ?
ਉਹ ਹੀ ਉਹਨਾਂ ਦੇ ਫੋਨ ਕਾਲ ਵਿੱਚ ਇਹੋ ਗੱਲ ਹੋਈ ਵੀ ਉਹਨਾਂ ਦੀ ਕੋਈ ਗੱਡੀ ਵਗੈਰਾ ਜਾਂ ਉਹਨਾਂ ਦੇ ਕੋਲ ਪੈਸੇ ਧੇਲੇ ਦੀ ਲੁੱਟ ਖੋਹ ਲਈ ਜਿਹੜੇ ਉਹਨਾਂ 'ਤੇ ਜਿਹੜਾ ਜਾਨੀ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੂੰ ਜ਼ਖਮੀ ਕਰਕੇ ਅਤੇ ਉਹਨਾਂ ਨੂੰ ਮੌਤ ਦੇ ਘਾਟ ਮਤਲਬ ਕਿ ਉਹਨਾਂ ਦੀ ਡੈਥ ਜਿਹੜੀ ਹੋ ਗਈ ਉਹਦੇ ਕਾਰਨ।
ਕੀ ਕੀ ਕਿਸ ਤਰੀਕੇ ਨਾਲ ਕੋਈ ਗੋਲੀ ਵਗੈਰਾ ਮਾਰੀ ਗਈ ਹੈ ਜਾਂ ਕੋਈ ਹੋਰ ਕਿਸੇ ਹਥਿਆਰਾਂ ਦੇ ਨਾਲ ਜਿਹੜਾ ਹੈ ਉਹਨੂੰ?
ਉਹਨਾਂ ਦਾ ਜਿਹੜਾ ਪੋਸਟਮਾਰਟਮ ਜਿਹੜਾ ਅੱਜ ਜਿਹੜਾ ਨਿਊਜ਼ੀਲੈਂਡ ਟਾਈਮ 7:30 ਵਜੇ ਹੋਇਆ ਸੀ, ਉਹ ਜਿਹੜੀ ਰਿਪੋਰਟ ਆਏਗੀ ਮੈਂ ਪੋਸਟਮਾਰਟਮ ਦੀ, ਉਹਦੇ ਵਿੱਚ ਪਤਾ ਲੱਗੇਗਾ ਕਿ ਕਿਸ ਚੀਜ਼ ਦੇ ਨਾਲ ਉਹਨਾਂ 'ਤੇ ਵਾਰ ਕੀਤਾ ਗਿਆ ਜਿਸ ਨਾਲ ਉਹਨਾਂ ਦੀ ਜਿਹੜੀ ਡੈਥ ਹੋ ਗਈ।
ਪਿੱਛੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਰਮਨ?
ਰਮਨਦੀਪ ਸਿੰਘ ਦੇ ਫਾਦਰ ਸਾਹਿਬ ਨੇ ਜੋ ਆਰਮੀ 'ਚੋਂ ਰਿਟਾਇਰ ਹੋ ਕੇ ਫਿਰ DSC ਦੇ ਵਿੱਚ ਦੇਸ਼ ਦੀ ਸੇਵਾ ਕਰ ਰਹੇ ਨੇ। ਉਹਨਾਂ ਦੀ ਸਿਸਟਰ ਹੈ ਇੱਕ ਅਤੇ ਮਦਰ ਨੇ। ਅਤੇ ਹਾਂਜੀ, ਘਰ ਦਾ ਇਕਲੌਤਾ ਬੇਟਾ ਸੀ।
ਮਤਲਬ ਇਕਲੌਤਾ ਪੁੱਤਰ ਸੀ ਘਰ ਦਾ? ਬਿਲਕੁਲ, ਬੜਾ ਹੀ ਜਿਹੜਾ ਇਹ ਦੁਖਦਾਈ ਜਿਹੜੀ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਜਿਹੜੀ ਵੀ ਹੁਣ ਤੱਕ ਉੱਥੋਂ ਜਿਹੜੀ ਜਿਹਨਾਂ ਨਾਲ ਵੀ ਗੱਲ ਹੋਈ ਹੈ, ਜਿਵੇਂ ਤੁਸੀਂ ਦੱਸਿਆ ਉਹਨਾਂ ਦੇ ਦੋਸਤ ਮਿੱਤਰਾਂ ਨਾਲ, ਕੀ ਕੀ ਹੁਣ ਤੱਕ ਕੋਈ ਕਿਸੇ ਨੂੰ ਉੱਥੇ ਅਰੈਸਟ ਕੀਤਾ ਗਿਆ ਜਾਂ ਕਿਸੇ ਨੂੰ ਕਿਸੇ ਦੇ ਜਿੱਤੇ ਉੱਤੇ ਕੋਈ ਸ਼ੱਕ ਸੀ ਜਾਂ ਕੋਈ ਉੱਥੇ ਫੜੇ ਗ੍ਰਿਫਤਾਰੀ ਹੋਈ?
ਹਾਂਜੀ। ਹਾਂਜੀ, ਉਸ ਨਿਊਜ਼ੀਲੈਂਡ ਪੁਲਿਸ ਨੇ ਜਿਹੜੀ ਇੱਕ ਸ਼ਖਸ ਦੀ ਜਿਹੜੀ ਉਹ ਗ੍ਰਿਫਤਾਰੀ ਕੀਤੀ ਗਈ ਹੈ, ਉਹਨਾਂ ਕੋਲੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਅਤੇ ਬਾਕੀ ਜਿਹੜੇ ਦੋਸ਼ੀ ਆ ਉਹਨਾਂ ਦੀ ਭਾਲ ਜਾਰੀ, ਬਾਕੀ ਉਹ ਉਹਨਾਂ ਦੀ ਪੁਲਿਸ ਵੱਲੋਂ ਇਨਫੋਰਮੇਸ਼ਨ ਜੋ ਮਿਲੇਗੀ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਫਸਟ ਇਨਫੋਰਮੇਸ਼ਨ ਜਿਹੜੀ ਕੋਈ ਹੁਣ ਤੱਕ ਕੀ ਨਿਕਲ ਕੇ ਆਈ ਕਿ ਲੁੱਟ ਖੋਹ ਦਾ ਮਾਮਲਾ ਜਾਂ ਕੋਈ ਰੰਜਿਸ਼ ਲੱਗਦੀ ਜਾਂ ਕੋਈ ਇਹਨਾਂ ਦੇ ਜਾਣਕਾਰ ਸੀ ਜਿਹੜੇ ਬੰਦਿਆਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ?
ਫਿਲਹਾਲ ਤਾਂ ਅਜੇ ਪੁਲਿਸ ਵੈਰੀਫਿਕੇਸ਼ਨ ਵਿੱਚ ਹੀ ਪਤਾ ਲੱਗੇਗਾ ਵੀ ਰੰਜਿਸ਼ ਜਾਂ ਸੀ ਕਿਸੇ ਨਾਲ। ਫਿਲਹਾਲ ਮੈਨੂੰ ਲੱਗਦਾ ਕੋਈ ਰੰਜਿਸ਼ ਨਹੀਂ ਕਿਸੇ ਨਾਲ, ਇਹ ਲੁੱਟ ਖੋਹ ਵਾਸਤੇ ਜਿਹੜੀ ਉਹ ਵਾਰਦਾਤ ਕੀਤੀ ਗਈ ਆ। ਉਹ ਜਿਹੜੇ ਨਿਊਜ਼ੀਲੈਂਡ ਦੇ ਜਿਹੜੇ ਵਾਸੀ ਉਹ ਨੇ, ਇੰਡੀਅਨ ਨਹੀਂ ਸੀ ਵਿੱਚ।